ਦੇਖ ਕਿੰਨੇ ਸੋਹਣੇ ਸੋਹਣੇ ਚੁੰਨੀਆਂ ਨੇ।
ਹਾਂਜੀ, ਬਹੁਤ ਸੋਹਣੀਆਂ ਨੇ ਤਾਂ ਸਾਰੀਆਂ ਹੀ। ਕਿੰਨੇ ਸੋਹਣੇ ਸੋਹਣੇ ਪ੍ਰਿੰਟ ਹਨਾ। ਹਾਂ ਹਮ ਆ ਤੌਲੀਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon farm house, hope so ਤੁਸੀਂ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਤੇ ਆਪਾਂ ਕਰਦੇ ਹਾਂ ਜੀ ਵਲੌਗ ਨੂੰ ਸਟਾਰਟ। ਤੇ ਅੱਜ ਮੀਂਹ ਜਾਂ ਬੱਦਲਵਾਈ ਕਾਫੀ ਹੋ ਗਈ ਸੀਗੀ। ਤੇ ਇੱਧਰ ਮੰਮਾ ਜਾ ਰਹੇ ਨੇ ਪਟਿਆਲੇ ਥੋੜ੍ਹਾ ਜਿਹਾ ਸਮਾਨ ਲੈਣ ਵਾਸਤੇ, ਹਰਵੀਰ ਵੀਰੇ ਦਾ ਬਾਹਰ ਕੁਰੀਅਰ ਕਰਵਾਉਣਾ ਸੀਗਾ। ਸੋ ਬਾਕੀ ਦੇਖਦੇ ਹਾਂ ਜੀ ਉੱਥੇ ਵਲੌਗ ਬਣਾਉਣਗੇ। ਨਵਰੂਪ ਇੱਧਰ ਤਿਆਰ ਹੋ ਕੇ ਜਾ ਰਹੀ ਆ। ਬੱਦਲਵਾਈ ਕਾਫੀ ਹੋ ਗਈ, ਆ ਗਈ ਸੀਗੀ, ਮੀਂਹ ਕਣੀ ਥੋੜ੍ਹਾ ਜਿਹਾ ਪੈ ਕੇ ਹਟੇ ਆ। ਆ ਜਾ ਰਹੇ ਨੇ, ਮੰਮੀ ਬੈਠੇ ਨੇ। ਲੋ ਜੀ, ਵੀਡੀਓ ਪਾਇਓ ਸਾਰੀ।
ਹੈਲੋ, ਚੈਨਲ ਪਲੀਜ਼ ਸਬਸਕ੍ਰਾਈਬ ਕਰ ਦਿਓ। ਅਸੀਂ ਪਹੁੰਚ ਚੁੱਕੇ ਸਟੋਰ 'ਚ। ਉਹਦੇ ਸੂਟ ਆਏ ਨੇ। ਆਂਟੀ ਆਪਣੀ ਚੁੰਨੀ ਲੈਣ ਆਉਂਦੇ। ਇੱਧਰ ਮੈਂ ਦੇਖਣ ਇੱਧਰ। ਚੱਲੀ ਆਪਾਂ ਆ ਗਿਆ ਸਾਈਕਲ ਬਾਜ਼ਾਰ ਪਟਿਆਲੇ।
ਦੇਸੀ ਲੈਣਾ ਗੁਰਦੁਆਰੇ ਲਗਾਉਣਾ। ਗੱਲ ਸੁਣ ਲਾ ਮੇਰੀ, ਜਿਹੜਾ ਪੰਜ ਨੂੰ ਕਿਹਾ ਸੀ ਉਹਦਾ ਤਾਂ ਪਤਾ ਪਤਾ ਲੱਗਣਾ ਉਹ ਪੰਜ ਨੂੰ ਫਿਰ ਮਾਰ ਇੱਕ ਤਾਂ ਹੈਗਾ ਇੱਕ ਉਹ ਕਹਿੰਦਾ ਪੁਰਾਣਾ ਹੋ ਗਿਆ ਵੀ ਚੱਲਦਾ ਨਹੀਂ ਹੈ ਉਹ ਲੰਗ।
ਉਹ ਤਾਂ ਕਾਲਾ ਤਾਂ ਕਹਿੰਦਾ ਵੀ ਉਹ ਕਰ ਦੋ।
ਕੋਈ ਨਾ, ਫੇਰ ਚੰਨੀ ਕਰ ਦੇ ਤੇ ਉਹ ਕਰ ਦਾਂਗੇ ਕਾਲਾ ਜਿਹੜਾ ਹੁਣ ਦੇ ਜਿਹੜੀ ਕੋਈ ਸੁੱਕੀ ਚੀਜ਼ ਉਹ ਕਿੱਥੇ ਤੋਂ ਆਹ ਤਾਂ ਨਹੀਂ ਜਾਣਾ। ਬਾਅਦ ਭੁਗਤਦੇ ਫਿਰੀ ਜਾਂਦੇ ਆ।
ਪਰ ਉਹਦੇ ਥਾਂ ਤੇ ਦੂਆ ਲਾ ਰਹੀ ਆ
ਕਿਹੜਾ?
ਜਿਹੜਾ ਲੱਗਾ ਹੋਇਆ ਇੱਥੇ।
ਉਹ ਆਪਣਾ ਜਿੱਥੇ ਮਰਜ਼ੀ ਅੱਛਾ, ਤੇ ਛੋਟਾ ਲੈ ਲਓ, ਕੰਮ ਕਰਨਾ ਲੋਕੀ ਦਾ ਕੰਮ ਛੋਟਾ
ਨਾ ਨਾ, ਕਿੱਥੇ ਉੱਥੇ ਗੁਰਦੁਆਰਾ ਕੰਮ ਹੈਗਾ ਉਹ ਇਹ ਢੰਦਾ ਹੀ ਨਹੀਂ ਉੱਥੇ।
ਹਾਂ ਸਹੀ ਇਹ ਤਾਂ ਕੋਈ ਨਹੀਂ ਲੱਗਾ ਆ ਹੈਗਾ ਉਹ।
ਸਮਥਿੰਗ ਫੋਨ ਉਹ ਦੇਖੋ। ਢੱਕਣ ਢੱਕਣ
ਉਧਰ ਟੀਵੀ
ਕੈਸ਼ ਕੈਸ਼ ਤੇ ਕਰ ਦਿੰਦਾ ਕੁਛ।
ਹੋ ਜਾਏਗਾ, ਤੁਸੀਂ ਦੱਸੋ ਕਦੋਂ ਲੈਣਾ, ਕਦੋਂ
ਪਰ ਚਾਰ ਦਿਨ ਰੁਕਣ ਚ ਲੈ ਲਾ।
ਹੁਣੇ ਲੈਣੇ ਆਪਾਂ ਬਣਾ ਕੇ ਸਰ ਨਾਲ ਰੈਡੀ ਕਰਾ ਦਿੰਦੇ ਹਾਂ।
ਚਲੋ ਫੇਰ ਆ ਜਾਂਗੇ, ਕੈਸ਼ ਲੈ ਕੇ ਆਏ ਜਾਂ ਫੋਨ ਨਾਲ ਕਰ ਦਾਂਗੇ।
ਬਾਕੀ ਜੇ ਲੋਨ ਹੋਵੇ, ਲੋਨ ਵੀ ਹੋ ਜਾਊਗਾ ਸਰ।
ਨਾ ਲੋ
ਸਿੱਧੀਆਂ ਕਿਸ਼ਤਾਂ ਹੋ ਜਾਣਗੀਆਂ ਉਨੱਤੀ ਸੌ ਉਨੱਤੀ ਰੁਪਏ ਦੀਆਂ।
ਕਾਰਡ ਵਗੈਰਾ ਦੇ ਦਿਓ।
ਦੁਪੱਟੇ ਆ ਦੇਖੋ, ਕਿਸੇ ਨੇ ਮੰਗਵਾਏ ਸੀ ਸਾਤੋਂ, ਕਹਿੰਦੇ ਸਾਨੂੰ ਦੁਪੱਟੇ ਲਿਆ ਕੇ ਦਿਓ ਪਟਿਆਲੇ ਦੇ।
ਕਿੰਨਾ ਸੋਹਣਾ ਪ੍ਰਿੰਟ ਹੈ ਹਨਾ।
ਇਹ ਦੋ ਸੌ ਦਾ ਲਾਇਆ, ਬਾਕੀ ਕੋਈ ਡੇਢ ਸੌ ਦਾ। ਕਿੰਨੇ ਦੁਪੱਟੇ ਨੇ? ਸੱਤ। ਆਹ ਦੇਖੋ ਕਿੰਨੇ ਸੋਹਣੇ ਆ। ਮੇਰੇ ਕੋਲ ਦੋ ਦੋ ਸੌ ਦੇ ਨੇ। ਇਹ ਡੇਢ ਡੇਢ ਸੌ ਦਾ, ਇਹ ਡੇਢ ਸੌ ਦਾ, ਇਹ ਡੇਢ ਸੌ ਦਾ, ਇਹ ਵੀ ਡੇਢ ਸੌ ਦਾ, ਇਹ ਦੋ ਸੌ। ਆਹ ਦੁਪੱਟਾ ਦੇਖੋ ਕਿੰਨਾ ਸੋਹਣਾ ਹੈ। ਇਹਨੂੰ ਲੈਸ ਹੁਣ ਅੱਜਕੱਲ੍ਹ ਲਾਉਣ ਲੱਗ ਗਏ ਲੈਸਾਂ ਦੀਆਂ ਹਨਾ।
ਹੂੰ, ਹਾਂ, ਕਿੰਨੀ ਆ ਵੀ ਕਿੰਨੀਆਂ ਸੋਹਣੀ ਲੱਗ ਰਹੀਆਂ ਨੇ ਹਨਾ, ਬਹੁਤ ਸੋਹਣੇ ਲੱਗ ਰਹੀਆਂ।
ਆਹ ਸਾਰੇ ਨੇ। ਇਹ ਉਹ ਨੇ ਦੂਜੀਆਂ ਜੈਪੁਰੀ।
ਜੈਪੁਰੀ, ਠੀਕ ਹੈ।
ਜੈਪੁਰੀ
ਹਾਂ, ਇਹ ਜੈਪੁਰੀ ਨੇ, ਹਾਂਜੀ ਹਾਂ।
ਜੈਪੁਰੀ
ਕਿੰਨੇ ਸੋਹਣੇ ਨੇ, ਨਾਲੇ ਕਲਰ ਵੀ ਬੜੇ ਪਿਆਰੇ ਨੇ। ਆਹ ਬਹੁਤ ਸੋਹਣੇ ਲੱਗੇ ਮੈਨੂੰ ਤਾਂ।
ਕੋਟਨ ਦੀਆਂ ਨੇ। ਹੂੰ, ਕੋਟਨ ਦੀਆਂ ਨੇ ਸਾਰੀਆਂ।
ਆ ਨਹੀਂ ਗਿਣਤੀ ਚ ਰੱਖਣੀ।
ਉਹ ਤਾਂ ਸਾਰੀਆਂ ਹੀ ਨੇ। ਹਾਂ।
ਕਿੰਨੇ ਸੋਹਣੇ ਸੋਹਣੇ ਨੇ।
ਸੱਤ ਦੁਪੱਟੇ ਨੇ ਇਹ। ਇਹ ਕਿਸੇ ਨੇ ਮੰਗਵਾਏ ਸੀ, ਉਹਨੂੰ ਦੇਣੇ ਨੇ।
ਜੇ ਕਿਸੇ ਨੇ ਲੈਣੀਆਂ ਨੇ ਤਾਂ ਦੱਸ ਦਿਓ, ਅਸੀਂ ਲਿਆ ਦਾਂਗੇ ਫੇਰ ਦੁਬਾਰਾ। ਹੈ ਗੱਡੀ ਜਾਵਾਂਗੇ ਆਪਾਂ।
ਚੁੰਨੀਆਂ ਦਾ ਰੇਟ ਲੈਦਾ, ਫੋਰਚੂਨਰ ਦਾ ਲੈਦਾ।
ਇਹਨੇ ਚੁੰਨੀ ਇੰਨੇ ਦੀ ਨੇ ਜਿੰਨਾ ਫੋਰਚੂਨਰ ਦਾ ਤੇਲ ਆ ਗਿਆ ਹੋਣਾ।
ਐ ਨਹੀਂ ਤੂੰ ਆ ਖਾ ਕੇ ਦੇਖ, ਉਹਦੇ ਵਰਗੇ ਨੇ ਚਾਂਦ ਸਤਾਰੇ ਵਾਂਗੂ।
ਕਿ ਹੈਂ।
ਵੈਸੇ ਉਹ ਸੂਟ ਵੀ ਵਧੀਆ ਸੀ ਉਹ ਨਾ ਕਰਕੇ ਆਪਾਂ ਜਿਹੜੇ ਉਹ ਜਾਂਦੇ ਨੇ ਕਿਸ਼ਤ ਵਾਲਿਆਂ ਦੇ, ਉਹਨਾਂ ਦੀ ਦੁਕਾਨ ਆ ਉਹ।
ਹੂੰ ਹਾਂ,
ਲੈਣ ਮਤਲਬ ਸੂਟ ਵੀ ਵਧੀਆ ਨੇ ਉਹਨਾਂ ਦੇ, ਪਏ ਸੀ ਕੋਟਨ ਦੇ। ਜੇ ਮਰਜ਼ੀ ਕੱਪੜਾ ਚੱਕਣਾ ਹੋਵੇ, ਕਿਸੇ ਨੂੰ ਲੈਣਾ ਹੋਵੇ, ਉੱਥੋਂ ਲਿਆ, ਉਹਨਾਂ ਨਾਲ ਗੱਲ ਕਰ ਵੀ ਜਿੰਨਾ ਵਿਕ ਗਿਆ ਵਿਕ ਜੂਗਾ, ਬਾਕੀ
ਉਹ ਇੱਕ ਦੁਪੱਟਾ ਰਹਿ ਗਿਆ ਜੀ ਪਿੱਛੇ। ਇਹ ਬਹੁਤ ਸੋਹਣੇ ਦੁਪੱਟੇ ਨੇ, ਜਿਹੜੇ ਸਾਈਡ ਤੇ ਕਢਾਈ ਹੈ ਨਾ, ਬਹੁਤ ਵਧੀਆ ਕੰਮ ਆ।
ਕਢਾਈ ਨਹੀਂ ਹੈਗੀ ਇਹ।
ਹੂੰ, ਹੋਰ ਕੀ ਹੈ ਇਹ?
ਇਹ ਨਾ ਖਰੋਸੀਏ ਨਾਲ ਕੀਤੀ ਵੀ ਆ, ਲੈਸ ਲਾਈ ਵੀ ਆ।
ਇਹਦਾ ਹੀ ਦੋ ਸੌ ਰੁਪਈਆ ਬਣ ਗਿਆ,
ਅੱਛਾ,
ਨਹੀਂ, ਦੁਪੱਟਾ ਊਂ ਵੀ ਦੇਖਣ ਨੂੰ ਵਧੀਆ ਨਾ।
ਇਹ ਮਹਿੰਗੀ ਆਈ।
ਦੋ ਸੌ ਦਾ ਦੁਪੱਟਾ ਇਹ। ਇਹ ਫਿਰ ਸਾਨੂੰ
ਦੋ ਸੌ ਦਾ ਪੈ ਗਿਆ।
ਡੇਢ ਸੌ ਦਾ ਪੈ ਗਿਆ। ਇਹ ਚ ਥੋੜਾ ਜਿਹਾ ਕੁ ਫਾਲਟ ਸੀਗਾ, ਮੈਂ ਕਿਹਾ ਚੱਲ ਤੂੰ ਦੇ ਦੇ ਮੈਨੂੰ, ਮੈਂ ਲੈ
ਹੂੰ
ਪੰਜਾਹ ਰੁਪਏ ਘਟਾ ਤੇ ਅਗਲੇ ਨੇ।
ਇਹ ਤਾਂ ਕੁਛ ਹੋਰ ਸਵਾਦ ਆ ਜੀ, ਉਹ ਸਵਾਦ ਨਹੀਂ ਹੈਗਾ। ਚੰਦ ਸਰ ਤਾਂ ਖੱਟੇ ਮਿੱਠੇ ਹੁੰਦੇ ਨੇ।
ਟੈਸਟ ਹੁੰਦਾ, ਟੈਸਟ
ਟੇਸਟ
ਹੈ ਨਹੀਂ ਬੜੇ।
ਨਾ, ਦੁਪੱਟੇ ਦਾ ਪ੍ਰਿੰਟ ਬਹੁਤ ਸੋਹਣੇ ਨੇ।
ਹਮ। ਉੱਥੇ ਗੁਰਦੁਆਰਾ ਸਾਹਿਬ ਜਾਂਦੇ ਨੇ ਹੁਣ ਐਤਵਾਰ ਵਾਲੇ ਦਿਨ, ਫਿਰ ਬੰਨ ਕੇ ਜਾਇਆ ਕਰੂਗਾ।
ਹਾਂਜੀ। ਅੱਛਾ, ਵੀਰਾ, ਹਰਵੀਰ ਵੀਰਾ।
ਹੂੰ।
ਠੀਕ ਹੈ।
ਇਹ ਹਰਵੀਰ ਦੇ ਨੇ ਆ, ਨਾਲ ਕਿਸੇ ਮੁੰਡੇ ਦੇ ਨੇ।
ਠੀਕ ਹੈ ਜੀ।
ਆਹਾ ਆ ਵੀ ਹਰਵੀਰ ਦਾ, ਇਹ ਤਾਂ ਪਰਨੇ ਲੈ ਕੇ ਆਉਣਾ।
ਇਹ ਪਰਨੇ ਨੇ ਹਨਾ? ਠੀਕ ਹੈ।
ਇਹ ਜੇ ਦੀਦੀ ਨੂੰ ਪਤਾ ਲੱਗਿਆ ਫਿਰ ਉਹਨੇ ਮੰਗਾ ਲੈਣੇ ਸਰਾਣੇ ਜੇ।
ਹਾਂ, ਸਰਾਣੇ ਸਰਾਣੇ ਕਿੱਥੇ ਰਹਿ ਗਏ? ਸਰਾਣੇ ਤਾਂ ਆਈ ਨਹੀਂ, ਉਹ ਪਿੱਛੇ ਪਏ ਨੇ, ਤਾਂ ਹੀ ਮੈਂ ਕਹਿੰਦੀ ਇੱਕ ਲਿਫਾਫਾ ਹੈ।
ਗੱਡੀ ਦੇ ਪਿੱਛੇ ਕੋਈ ਨਾ, ਮੈਂ ਲੈ ਕੇ ਆਨੀ ਜਾ ਕੇ।
ਹਾਂ,
ਚਲੋ, ਮੈਂ ਸਰਾਣੇ
ਸਰਾਣੇ ਲੈ ਕੇ ਆ ਜਾ।
ਸਰਾਣੇ ਤੌਲੀਏ।
ਲੈ ਕੇ, ਲੋ ਜੀ, ਮੈਂ ਜਾ ਕੇ ਲੈ ਕੇ ਆਨੀ ਹਾਂ ਸਰਾਣੇ। ਬਾਕੀ ਉਧਰ ਮੇਰਾ ਖੰਡਾਰ ਕਾਫੀ ਖਿੰਡਿਆ ਪਿਆ, ਮੈਂ ਕੱਪੜੇ ਸਿਉ ਰਹੀ ਹਾਂ। ਚਲੋ, ਗੱਡੀ ਦੇ ਪਿੱਛੇ ਪਏ ਨੇ I think so, ਦੇਖਾਂ। ਲੋ, ਚਲੋ ਜੀ।
ਆ ਲੋ ਜੀ।
ਮੈਂ ਵੀ ਕਹਾਂ ਵੀ ਇੰਨਾ ਕੀ ਸਮਾਨ।
ਮੈਂ ਦੇਖ ਤਾਂ ਰਹੀ थी, मैं पता नहीं सिरहाने वगैरह कह रही थी। चलो आ दिखा।
ਆ ਸਾਨੂੰ ਪਤਾ ਨਹੀਂ ਸੀ ਹੈਗਾ ਵੀ ਇਹ ਇਹੋ ਜਿਹੇ ਹੁੰਦੇ ਨੇ। ਆ ਪਹਿਲਾਂ ਬੁਣਦੇ ਹੁੰਦੇ ਸੀ ਇਹੋ ਜਿਹੇ ਤੌਲੀਏ ਖੁੰਬਲਾਂ ਤੇ।
ਅੱਛਾ। ਲੋ ਬੀਬੀ ਦੇਖੋ।
ਇਹ ਕਾਟਨ ਦੇ ਨੇ, ਇਹਨੂੰ ਖਾਦੀ ਦੇ ਕਹਿੰਦੇ ਨੇ। ਉੱਧਰ ਮੰਗਵਾਏ ਨੇ, ਉੱਧਰ ਮਿਲਦੇ ਨਹੀਂ ਹੈਗੇ।
ਖੱਦਰ ਖੱਦਰ।
ਖਾਦੀ ਕਹਿੰਦੇ ਨੇ, ਖਾਦੀ।
ਉਹ ਖਾਦੀ ਖੱਦਰ ਨੂੰ ਇਹ ਖਾਦੀ ਕਹਿੰਦੇ ਨੇ।
ਹਾਂ,
ਹੂੰ, ਖਾਦੀ ਕਾਟਨ।
ਜਣੀ ਉੱਥੋਂ ਤਾਂ ਐਂ ਸੁਨੇਹਾ ਆਇਆ ਵੀ ਖਾਦੀ ਦੇ ਲੈਣੇ ਨੇ।
ਅੱਛਾ।
ਠੀਕ ਹੈ। ਹਾਂ, ਇਹ ਤਾਂ ਹੀ ਲੱਗਦੇ ਨੇ ਜਿਵੇਂ ਬੁਣਿਆ ਬੁਣਦੇ ਨਹੀਂ ਹੁੰਦੇ ਹੈਗੇ।
ਹਾਂ, ਇਹ ਡਾਕਟਰ ਕਹਿੰਦੇ ਵੀ ਆਹ ਵਰਤੋ ਜ਼ਿਆਦਾ ਉੱਧਰ, ਅਲਰਜੀ ਵਗੈਰਾ ਹੁੰਦੀ ਹੈ
ਅੱਛਾ, ਬਾਹਰ।
ਹੂੰ।
ਜਿਹਨੂੰ।
ਸਰਾਣੇ ਨੇ ਕੀ ਨੇ ਇਹ?
ਠੀਕ ਹੈ।
ਹਾਂ,
ਇਹ ਤੌਲੀਏ ਨੇ ਬੀਬੀ, ਤੌਲੀਏ।
ਤੌਲੀਏ।
ਤੌਲੀਏ ਨੇ ਇਹ।
ਤੌਲੀਏ ਨੇ, ਤੌਲੀਏ।
ਫਿਰ ਆਪਾਂ ਆਪਾਂ ਨੂੰ ਵੀ ਕੀ ਹਰਜ ਇਹੋ ਜਿਹੇ ਤੌਲੀਏ ਵਰਤਣ ਦੇ।
ਹੂੰ।
ਮੈਂ ਲਿਆਂਦਾ।
ਤੁਸੀਂ ਮੂਹਰੇ ਹੋਏ ਕੰਮ ਨੂੰ।
ਮੈਂ ਤਾਂ ਬਹੁਤ ਚਿਰ ਕਲਕੱਤੇ ਤੋਂ ਲਿਆਂਦਾ ਤੇ ਇੱਕ
ਤੇ ਆਹ ਨੇ।
ਹਾਂਜੀ।
ਇਹਨਾਂ ਦੇ ਪਸੰਦ ਨਹੀਂ ਤੀ ਆਇਆ।
ਕਿੰਨੇ ਕਿੰਨੇ ਨੇ ਆਏ?
ਇਹ ਪਤਾ ਨਹੀਂ ਕਿੰਨੇ ਕਿੰਨੇ ਦੇ ਆ, ਡੇਢ ਡੇਢ ਸੌ ਨਾ, ਉਹ ਤਾਂ ਵੱਧਦੇ ਨੇ।
ਡੇਢ ਡੇਢ ਸੌ ਦਾ। ਦੋ ਸੌ ਦਾ ਆਇਆ, ਡੇਢ ਸੌ ਦਾ ਲਾਤਾ।
ਹੂੰ।
ਪਰ ਇਹ ਜਿਹੇ ਆਪਾਂ ਨੂੰ ਵੀ ਕਿੱਕ ਲਿਆਂ ਤੇ ਘਰ ਵਾਸਤੇ ਵੀ ਕਿੰਨੇ ਵਧੀਆ ਨੇ। ਹੁਣ ਤਾਂ ਮਤਲਬ ਜੇ ਜਿਹੋ ਜਿਹਾ ਹਿਸਾਬ ਚੱਲ ਰਿਹਾ ਦੁਨੀਆ ਦਾ, ਹੁਣ ਤਾਂ ਪਿਛਲੀਆਂ ਚੀਜ਼ਾਂ ਜ਼ਿਆਦਾਤਰ ਆਉਣਗੀਆਂ, ਜਿਵੇਂ ਪਹਿਲਾਂ ਚੀਜ਼ਾਂ ਵੱਲੋਂ ਲੋਕੀ ਵਰਤਦੇ ਸੀਗੇ ਹਨਾ।
ਹਾਂ ਹਾਂ ਹਾਂ, ਸਰਾਣਾ ਹੋ ਗਿਆ।
ਹੂੰ।
ਮੈਨੂੰ ਇਹ ਤਾਂ ਦੇਖਣ ਲੱਗੇ ਜਿਵੇਂ ਚਾਦਰਾਂ ਨਹੀਂ ਹੁੰਦੀਆਂ, ਉਹੋ ਜਿਹੇ ਨੇ ਇਹ।
ਇਹ ਪਹਿਲਾਂ ਬੁਣਦੇ ਹੁੰਦੇ ਸੀ ਇਹੋ ਜਿਹੇ।
ਹੂੰ।
ਅੱਛਾ।
ਹੂੰ। ਕਿਹੜਾ ਰੱਖਣਾ ਬਈ?
ਇਹ ਤਾਂ ਕੱਪੜਾ ਹੈ ਨਾ।
ਸਾਰੇ ਬਹੁਤ ਸੋਹਣੇ ਨੇ ਤਾਂ।
ਰੂਈ ਹੋਣੀ।
ਆ ਲੈ।
ਦੋ ਸੌ।
ਆ ਲੈ। ਆਹ ਸਰਾਣੇ ਲੈ ਕੇ ਆਂਦੇ, ਇਹ ਵੀ ਪਿਓਰ ਕਾਟਨ ਦੇ ਲੈ ਕੇ ਆਇਆ ਇਹ ਵੀ।
ਇੱਕ ਤਾਂ ਲੈ ਲੈਣੀ
ਉਹ- ਉਹਨਾਂ ਨੇ
ਠੀਕ ਹੈ।
ਆ ਦੇ ਕਿੱਡਾ ਬੜਾ ਨਿੱਕੇ।
ਦੱਸਿਆ ਡਾਕਟਰ ਨੇ।
ਅੱਛਾ।
ਚਾਰ।
ਵਧੀਆ।
ਸਾਰੇ ਆ ਗਿਆ।
ਠੀਕ ਆ।
ਯਾਰ ਵੈਸੇ ਇੰਨਾ ਲੰਬਾ ਚਾਹੀਦਾ ਹੈ ਤੌਲੀਆ।
ਸਵਾ ਮੀਟਰ ਦਾ ਹੋਊਗਾ ਇਹ। ਸਵਾ ਮੀਟਰ ਦਾ।
ਹਾਂ, ਕਿੰਨੇ ਸੋਹਣੇ ਨੇ।
ਛੇ ਲਿਆਂਦੇ ਉਹਨੇ, ਦੋ ਮੰਗਾਏ ਤੇ ਮੈਂ ਕਿਹਾ ਚੱਲ ਦੋ ਗੁਰਵਿੰਦਰ ਹਰਵੀਰ ਲੈ ਲੂਗਾ। ਚਾਰ ਮੰਗਾਏ ਸੀ, ਦੋ ਕਰ ਹਰਵੀਰ ਨੂੰ ਦੇ ਦੂੰ।
ਉਹ ਤੌਲੀਏ ਵੀ ਹਰਵੀਰ ਨੂੰ ਦੇਣੇ ਨੇ?
ਹੂੰ।
ਹੋਰ ਚਾਰ ਤੌਲੀਏ ਸਾਰੇ ਉਹਨੂੰ ਦੇਣੇ ਨੇ ਆ।
ਹਾਂ। ਅੱਛਾ।
ਇਹ ਹਰਵੀਰ ਵੀਰੇ ਦੇ ਨੇ ਹਨਾ।
ਇਹ ਹਰਵੀਰ ਦੇ ਨੇ।
ਆ ਤਾਂ ਸੇਮ ਹੀ ਆ।
ਇੱਕ ਜੋੜਾ ਇਹਨਾਂ ਚੋਂ ਲੈ ਲੂ, ਚਾਹੇ ਇਹ ਚੋਂ
ਹਾਂਜੀ।
ਮੈਂ ਕਿਹਾ ਜੇ ਇੱਥੇ ਵੇਚਣ ਨੂੰ ਲੈਂਦੇ ਨੇ, ਇੱਕ ਵੇਚਣ ਨੂੰ ਲੈਂਦੇ, ਮੈਂ ਲੈ ਲੂੰ ਇੱਕ।
ਲੈ ਲੂ, ਆਹ ਲੈ ਲੂ।
ਵੇਚਣ ਨੂੰ ਕੋਈ ਨਹੀਂ ਹੈਗਾ।
ਵੇਚਣ ਨੂੰ ਜੇ ਕਿਸੇ ਨੂੰ ਮੰਗਾ- ਕੋਈ ਨਾ ਲਿਆ ਆਹ ਪਿਆ ਏ, ਆਹ ਲਿਆਂਦਾ ਹੈ।
ਅੱਛਾ।
ਡੇਢ ਸੌ ਦਾ।
ਤੌਲੀਆ
ਹੂੰ।
ਉਹਨੇ ਤਾਂ ਹੀ ਲੈਣਾ।
ਉਹ ਤੋਂ ਹੋਰ ਲਿਆਊਗਾ ਜੋ।
ਮਾਮਾ ਤੇਰਾ ਸਰਾਣਾ ਵੀ ਤੌਲੀਆ ਵਿਕ ਗਿਆ।
ਚੱਲ ਇੱਕ ਤਾਂ ਵੇਖ ਲਈ।
ਸੱਚੀ ਗੱਲ ਆ, ਲ- ਜਿਵੇਂ ਜੇ ਅਗਰ ਆਪਾਂ ਆਪਾਂ ਪਾਈਏ ਨਾ, ਸ਼ਾਇਦ ਲੋਕੀ ਖਰੀਦ ਲੈਣ ਇਹਨਾਂ ਨੂੰ।
ਆ ਵੀ ਮੈਂ ਉਹਦੇ ਨੇ, ਕਾਟਨ ਦੇ ਨੇ, ਪਿਓਰ।
ਠੀਕ ਹੈ।
ਇਹ ਵੀ ਹਰਵੀਰ ਨੂੰ ਦੇਣੇ ਨੇ।
ਹੂੰ।
ਚਲੋ, ਅਗਰ ਕਿਸੇ ਨੂੰ ਕੋਈ ਵੀ ਚੀਜ਼ ਵਧੀਆ ਲੱਗੀ ਹੋਵੇ ਤਾਂ ਸਾਨੂੰ ਦੱਸਿਓ ਕਮੈਂਟ ਕਰਕੇ।
ਹਰਵੀਰ ਕੋਲ ਕੋਈ ਮੁੰਡਾ ਰਹਿੰਦਾ, ਉਹਨੇ ਮੰਗਵਾਏ ਨੇ ਟੈਕਸੀ ਵਾਲਾ।
ਜੇ ਕਿਸੇ ਨੇ ਖਰੀਦਣੇ ਹੋਣ, ਸਾਨੂੰ ਕਮੈਂਟ ਕਰਕੇ ਦੱਸਿਓ, ਫਿਰ ਅਸੀਂ ਉਹਨਾਂ ਵਾਸਤੇ ਲਿਆਵਾਂਗੇ। ਬਾਕੀ ਅਗਰ ਜੇ ਕਿਸੇ ਨੇ ਖਰੀਦਣੇ ਹੋਏ ਤਾਂ। ਚਲੋ, ਇਹ ਸਾਰਾ ਸਮਾਨ ਲੈ ਕੇ ਆਂਦਾ ਅੱਜ ਜਾ ਕੇ ਪਟਿਆਲੇ ਤੋਂ। ਸੋ ਹੋਪ ਸੋ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤੇ ਅੱਗੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ।
ਕਿਹੜੇ ਡਿਜ਼ਾਈਨ ਚ ਬੁਣੇ ਹੋਏ ਨੇ? ਕਿਹੜੇ ਡਿਜ਼ਾਈਨ ਚ ਬੁਣੇ ਹੋਏ ਨੇ? ਐਂ ਕਰ, ਹੁਣ ਪੈਸੇ ਪਏ ਨੇ ਮੇਰੇ ਪੰਜ ਪੰਜ ਸੌ ਉੱਥੇ ਦੇ ਦੇ ਆਪਦੀ ਆਂਟੀ ਨੂੰ
ਹੂੰ ਹੂੰ
ਬਸ
ਆਉਣੀ ਬੋਣੀ ਕਰਾ ਦੇ ਇਹਦੀ, ਬੋਣੀ ਕਰਾ ਦੇ ਇਹਦੀ।
ਓ ਵਾਓ, ਪੈਸੇ
ਆ
ਬੋਣੀ ਕਰਾ ਦੇ।
ਇਹਦੀ ਫੋਟੋ ਖਿੱਚ ਲਾ, ਮੈਂ ਲਾਉਣੀ ਆ।
ਹਾਂਜੀ ਹਾਂ, ਮੈਂ ਫੋਟੋ ਖਿੱਚ ਕੇ ਪਾ ਦਾਂਗੀ।
ਜਾਂ ਲਿਆ ਖਿੱਚ।
ਮੂਹਰੇ ਤੋਂ ਲਾਉਣੀ ਆ।
ਕੋਈ ਨਾ, ਕੋਈ ਨਾ, ਪੰਜ ਸੌ ਹੀ ਦੇ ਦੇ ਬੀਬੀ, ਸਾਰੇ ਹੀ ਪੰਜ ਸੌ ਹੀ ਦੇ ਦੇ।
ਉਹ ਕਾਹਨੂੰ
ਲੈ ਲਵੇ ਪੰਜ ਸੌ ਲੈ ਲਵੇ।
ਤੇਰੀ ਨੂੰਹ ਆ।
ਬਸ ਰਹਿਣ ਦੇ ਤੂੰ।
ਚਲੋ ਜੀ, ਆਪਾਂ ਕਰਦੇ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ। ਸੋ ਅਗਰ ਵਧੀਆ ਲੱਗੀ ਹੋਵੇ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਸੋ ਆਪਾਂ ਮਿਲਦੇ ਹਾਂ ਹੁਣ ਆਪਣੇ ਨੈਕਸਟ ਵਲੌਗ 'ਚ। ਚਲੋ ਜੀ, ਹਾਂ, ਕੀ ਆਏ?
ਵੀਹ ਰੁਪਏ ਦਾ ਸਿੱਕਾ ਉਹਨਾਂ ਨੇ ਦਿੱਤਾ ਹੈ, ਜਿੱਥੋਂ ਹਰਵੀਰ ਦੇ ਬਨੈਣਾਂ ਲਈਆਂ ਤੀਆਂ।
ਵੀਹ ਰੁਪਏ ਦਾ ਸਿੱਕਾ।
ਅੱਛਾ।
ਹੂੰ।
ਦਿਖਾਈ ਫੋਟੋ, ਫੋਟੋ ਦਿਖਾਈ ਸਿੱਕੇ ਦੀ।